ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਆਪਣੇ ਪੈ ਰਿਹਾ ਜੀ ਮੀਂਹ, ਤੇ ਅੱਜ ਬਹੁਤ ਜ਼ਿਆਦਾ ਮੀਂਹ ਆ ਗਿਆ ਸੀ ਜੀ। ਤੇ ਦੇਖੋ ਜੀ ਹੁਣ ਵੀ ਕਿਣਮਿਣ ਹੋ ਰਹੀ ਹੈ। ਤੇ ਆਪਣੇ ਨਾ ਜਿਹੜਾ ਆਈ ਹੈ ਬਾਹਰ, ਤੇ ਹੁਣ ਆਪਾਂ ਬਣਾ ਰਹੇ ਸੀ ਰੋਟੀ। ਰੋਟੀ ਬਣਾ ਲਈਏ ਜੀ। ਤੇ ਹੁਣ ਠੰਡ ਹੋ ਜੇਗੀ ਜੀ, ਪਹਿਲਾਂ ਠੰਡ ਨਹੀਂ ਸੀ ਨਾ, ਹੁਣ ਠੰਡ ਪੈਣ ਲੱਗ ਜੇਗੀ। ਮੀਂਹ ਹੋ ਪੈ ਗਿਆ। ਸਬਜ਼ੀ ਆਪਾਂ ਕੱਢ ਲਾਂਗੇ ਜੀ ਕੁੱਕਰ ਚੋਂ। ਸਬਜ਼ੀ ਬਣਾਈ ਸੀ ਆਪਾਂ ਆਲੂ ਮਟਰ। ਤੇ ਆਪਾਂ ਬਣਾਈ ਸੀ ਕੇਸੀ, ਤੇ ਕੱਲ੍ਹ ਲਾਇਆ ਸੀ ਜੀ ਆਪਾਂ ਸਰ੍ਹੋਂ ਦਾ ਤੇਲ ਐਨ ਦੱਬ ਕੇ ਸਿਰ 'ਚ, ਸਿਰ 'ਚ ਦੁਖਣੋਂ ਹਟ ਜੇਗਾ ਵੀ। ਤੇ ਇੰਨਾ ਤੇਲ ਲਾਇਆ ਸੀ, ਮੈਂ ਚਲੋ ਕੱਲ੍ਹ ਨੂੰ ਧੁੱਪ ਆਈ ਤਾਂ ਬੈਠ ਕੇ ਧੁੱਪੇ ਸਿਰ ਸੁਕਾਵਾਂਗੇ ਨਹਾ ਧੋ ਕੇ। ਤੇ ਪਰ ਅੱਜ ਮੀਂਹ ਪੈ ਗਿਆ। ਫਿਰ ਆਏਂ ਸੀ ਵੀ ਤੇਲ ਤਾਂ ਕੱਢਣੀ ਸੀ ਵੀ ਬਹੁਤ ਜ਼ਿਆਦਾ ਤੇਲ ਲਾਇਆ ਸੀ ਜੀ। ਤੇ ਸਿਰ ਨੂੰ ਨਾ ਚੰਗੀ ਤਰ੍ਹਾਂ ਸਿਰ ਦੀ ਮਸਾਜ ਕਰੀ ਸੀ। ਚਲੋ ਜੀ ਆਪਾਂ ਰੋਟੀ ਬਣਾ ਲਈਏ, ਫਿਰ ਮਿਲਦੇ ਹਾਂ ਜੀ ਰੋਟੀ ਪਾਣੀ ਖਾ ਪੀ ਕੇ। ਠੀਕ ਆ ਜੀ। ਤੇ ਟਾਵਲ ਆਪਾਂ ਹਜੇ ਤਾਰਿਆ ਨਹੀਂ ਸਿਰ ਤੋਂ, ਤੇ ਵਾਲ ਨਾ ਚੰਗੀ ਤਰ੍ਹਾਂ ਨੁੱਚੜ ਜਾਣਗੇ। ਤੇ ਅੱਜ ਪਾ ਲਿਆ ਆਪਾਂ ਮੋਟਾ ਸੂਟ ਜਿਹੜਾ ਆਪਾਂ ਸਮਾਇਆ ਸੀ। ਤੇ ਇਹ ਆਪਾਂ ਬਣਿਆ ਬਣਾਇਆ ਨਹੀਂ ਲਿਆਂਦਾ, ਇਹ ਪੱਕਾ ਸਮਾਇਆ ਸੀ ਜੀ। ਤੇ ਇਹਦੇ ਨਾਲ ਪਜਾਮਾ ਗਾ ਤੇ ਗੋਲ ਇਹਦਾ ਗਲਾ ਗਾ। ਤੇ ਇੰਨਾ ਗਰਮ ਆ, ਇਹ ਇਕੱਲਾ ਹੀ ਪਾ ਲੈਂਦੇ ਨਾ, ਭੋਰਾ ਠੰਡ ਨਹੀਂ ਲੱਗਦੀ। ਤੇ ਅੱਜ ਹੁਣ ਠੰਡ ਹੋ ਗਈ ਨਾ, ਇਸ ਕਰਕੇ ਅੱਜ ਆਪਾਂ ਇਹ ਪਾ ਲਿਆ ਵੀ ਠੰਡ ਹੋ ਗਈ ਜ਼ਿਆਦਾ ਹੁਣ, ਤੇ ਵੀ ਇਹ ਪਾਇਆ ਕਰਾਂਗੇ ਆਪਾਂ। ਤੇ ਕੋਟੀ ਪਾਣੇ ਦੀ ਵੀ ਨਾ, ਸਵੈਟਰ ਪਾਣੇ ਦੀ ਲੋੜ ਨਹੀਂ ਪੈਂਦੀ, ਜਿਸ ਤਰ੍ਹਾਂ ਆਪਾਂ ਕੋਟੀ ਜਾਕਟ ਹੈ ਨਾ ਪਾ ਲੈਂਦੇ ਹਾਂ, ਤੇ ਪਾਣੇ ਦੀ ਲੋੜ ਨਹੀਂ। ਤੇ ਬਹੁਤ ਵਧੀਆ ਤੇ ਜਦ ਨਾ ਧੁੰਦਾਂ ਪੈਣ ਲੱਗ ਜਾਂਦੀਆਂ, ਜਿਸ ਤਰ੍ਹਾਂ ਧੁੱਪ ਨਹੀਂ ਨਿਕਲਦੀ, ਤਦ ਹੀ ਪਾਉਂਦੀ ਹਾਂ, ਮੈਨੂੰ ਬਹੁਤ ਵਧੀਆ ਲੱਗਦਾ ਗਾ ਹੈ ਨਾ, ਨਾ ਮੈਨੂੰ ਇਸਕੇ ਵਿੱਚ ਠੰਡ ਲੱਗੇ। ਤੇ ਮੈਂ ਚਲੋ ਕੇਸੀ ਨਹਾ ਕੇ ਮੈਂ ਕਿਹਾ ਇਹੀ ਸੂਟ ਪਾਉਣਾ ਅੱਜ, ਮੈਂ ਧੁੱਪ ਨਹੀਂ ਨਿਕਲੀ। ਤੇ ਰੋਟੀ ਰੋਟੀ ਖਾ ਕੇ ਆਪਾਂ ਗੈਸ ਕਰਤਾ ਸੀ ਸਾਫ਼, ਭਾਂਡੇ ਵੀ ਸਾਫ਼ ਕਰਤੇ ਜੀ। ਤੇ ਇਹ ਦੁੱਧ ਗਰਮ ਕਰਕੇ ਆਪਾਂ ਕੱਢਤਾ ਜੀ, ਠੀਕ ਆ ਜੀ। ਤੇ ਬਸ ਜੀ ਹੁਣ ਅੰਦਰ ਜਾ ਕੇ ਬੈਠ ਜਾਵਾਂਗੇ। ਤੇ ਮੀਂਹ ਪੈ ਰਿਹਾ ਗਾ ਤੇ ਕੱਪੜੇ ਪਏ ਆ ਮਸ਼ੀਨ 'ਚ ਹੀ ਪਾਏ, ਜੇ ਰੁਕਿਆ ਮੀਂਹ ਫਿਰ ਧੋ ਦਾਂਗੇ, ਠੀਕ ਹੈ ਜੀ। ਤੇ ਭਾਂਡੇ ਵੀ ਆਪਣੇ ਸਾਫ਼ ਹੋ ਗਏ। ਤੇ ਸਬਜ਼ੀ ਆਪਾਂ ਇਹ 'ਚ ਕੱਢ ਕੇ ਰੱਖਤੀ ਸੀ, ਸਬਜ਼ੀ ਨੂੰ ਸਰ ਜਾਏਗਾ ਸ਼ਾਮ ਨੂੰ। ਤੇ ਹੁਣ ਸੋਚ ਰਹੇ ਸੀ ਕੁਛ ਬਣਾਉਣੇ ਨੂੰ, ਕੁਛ ਬਣਾਉਂਦੇ ਨਹੀਂ, ਬਸ ਸ਼ਾਮ ਨੂੰ ਬਸ ਕੁਛ ਨਹੀਂ ਬਣਾਉਂਦੇ। ਸਬਜ਼ੀਆਂ ਆਪਣੇ ਪਾਸ ਪਈਆਂ, ਜੇ ਬਣਾਉਣੀ ਹੋਈ, ਜੇ ਨਹੀਂ ਜਿਹਨੇ ਖਾਣੀ ਆਲੂ ਮਟਰਾਂ ਦੀ ਨਾ ਖਾਣ ਦੇ, ਤੇ ਫਿਰ ਆਪਾਂ ਕੋਈ ਹੋਰ ਬਣਾ ਲਾਂਗੇ ਜੀ। ਚਲੋ ਜੀ, ਠੀਕ ਆ। ਕੰਮ ਨਿਬੇੜ ਕੇ ਜੀ ਆਪਾਂ ਬੈਠ ਗਏ ਸੀ ਤੇ ਹੀਟਰ ਲਾ ਕੇ ਹੀਟਰ ਚੱਲ ਰਿਹਾ। ਤੇ ਇਹ ਮੇਰੇ ਤੋਂ ਪਿਛਲੇ ਸਾਲ ਗੜਬੜ ਹੋ ਗਈ ਸੀ ਤੇ ਇਹ ਹੀਟਰ ਨਾ ਫੁੱਕ ਗਿਆ ਸੀ ਮੇਰੇ ਤੋਂ। ਮੈਂ ਉੱਪਰ ਨਾ ਕੱਪੜੇ ਰੱਖਤੇ ਸੀ ਜੀ, ਰੱਖੇ ਤੇ ਇੱਕ ਸਾਈਡ 'ਚ ਸੀ ਕੱਪੜੇ, ਤੇ ਉਹ ਕੱਪੜਾ ਨਾਲ ਲੱਗ ਗਿਆ ਤੇ ਨੀਚੇ ਤੋਂ ਸਾਰੀ ਇਹਦੀ ਬੋਡੀ ਫੁੱਕ ਗਈ। ਤੇ ਹੁਣ ਨਾ ਸੇਕ ਤਾਂ ਵਧੀਆ ਹੈ ਨਾ, ਪੂਰਾ ਸੇਕ ਆ, ਪਰ ਥੋੜ੍ਹਾ ਜਿਹਾ ਬੋਡੀ ਖਰਾਬ ਹੋ ਗਈ ਇਸਕੀ ਬਾਡੀ। ਤੇ ਅੱਜ ਮੀਂਹ ਕਰਕੇ ਹੋ ਗਈ ਠੰਡ, ਤੇ ਕੁਛ ਆਪਾਂ ਨਹਾ ਲਏ ਸੀ ਕੇਸੀ, ਇਸ ਕਰਕੇ ਬਸ ਠੰਡ ਜਿਹੀ ਲੱਗ ਰਹੀ ਸੀ ਤੇ ਆਪਾਂ ਇਹ ਵੀ ਚਲਾ ਲਿਆ। ਤੇ ਲਓ ਜੀ, ਲਓ ਜੀ ਮੀਂਹ ਹਟ ਗਿਆ ਸੀ, ਆਪਾਂ ਕੱਪੜੇ ਪਾਤੇ ਸੀ ਤੇ ਵਾਈਪਰ ਮਾਰਤਾ ਸੀ। ਤੇ ਬੱਦਲ ਹਜੇ ਵੀ ਹੋਇਆ ਪਿਆ ਜੀ, ਦੇਖੋ ਕਿਵੇਂ ਬੱਦਲ ਹੋਏ ਪਏ ਆ, ਕਾਲੀ ਘਟਾ ਹੋਈ ਪਈ ਆ ਜੀ, ਕਾਲੇ ਹੋਏ ਪਏ ਬੱਦਲ। ਅੱਜ ਮੇਰਾ ਨੈੱਟ ਵੀ ਨਹੀਂ, ਬਹੁਤ ਘੱਟ ਸਲੋ ਚੱਲਿਆ ਜੀ ਨੈੱਟ, ਨੈੱਟ ਹੀ ਨਹੀਂ, ਨੈੱਟ ਪ੍ਰੋਬਲਮ ਹੋਈ ਪਈ ਆ। ਤੇ ਹੁਣ ਕੱਪੜੇ ਆਪਾਂ ਤਾਰ ਲਾਂਗੇ, ਤੇ ਜ਼ਿਆਦਾ ਆਪਾਂ ਬੱਚਿਆਂ ਦੇ ਧੋਏ ਆ, ਬੱਚਿਆਂ ਦੇ ਡੈਡੀ ਦੇ ਧੋਤੇ ਸੀ। ਐਂ ਆ ਵੀ ਹੈ ਨਾ, ਫਿਰ ਪਾਉਣੇ ਕਰਨੇ ਵੀ ਬੜੇ ਔਖੇ ਲੱਗਦੇ, ਕਿੱਥੇ ਪਾਈਏ ਸਿਆਲ 'ਚ ਤਾਂ ਕੱਪੜੇ ਰੱਖਣੇ ਕਰਨੇ ਬੜੇ ਔਖੇ ਲੱਗਾ। ਹੁਣ ਹੋਇਆ ਪਿਆ ਬੱਦਲ, ਰਾਤ ਨੂੰ ਫੇਰ ਆਏਗਾ ਮੀਂਹ।